It doesn't. ਸਦਾਯੋ ਸੰਤ ਜਨਾ ਮਨ ਸ੍ਰੀ ਸਤ ਗੁਰ ਪਰਸਾ ਦਾ ਸੋਰਠ ਮਹਾਲਾ ਪੰਜਵਾਹ ਹਮਾਰੇ ਗਣਤ ਨ ਗਣੀ ਆਕਾਈ ਆਪਣਾ ਬਿਰਧ ਪਸ਼ਾਣ ਦੇ ਰੱਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਹਮਾਰੇ ਗਣਤ ਨ ਗਨੇ ਆਕਾਹੀ ਆਪਣਾ ਮਿਰਦਿ ਪਿਸ਼ਾਣ ਹਾਥ ਦੇ ਰੱਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਸਾਚਾ ਸਾਹਿਬ ਸਦ ਮਿਹਰਵਾਨ ਵੰਦ ਪਾਇਆ ਮੇਰੇ ਸਤ ਗੁਰੂ ਪੂਰੇ ਹੋਏ ਸਰਵ ਕਲਿਆਣ ਰਹਾ ਦਿਓ ਪਾਏ ਪਿੰਡ ਜਿਨ ਸਾਜਿਆ ਦਿੱਤਾ ਪੈਣ ਅੱਖਾਂ ਆਪਣੇ ਦਾਸ ਕੀ ਆਪ ਪੈ ਜਰਾਖੀ ਨਾਨਕ ਸਦ ਗੁਰਬਾਣ ਜਿਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪੈ ਨਨਖਾਣਾ ਆਪਣੇ ਦਾਸ ਕੀ ਆਪ ਪੈ ਜਰਾਖੀ नानक सद करबाण